ਅੱਜ ਤਰਨਤਾਰਨ ਜ਼ਿਲ੍ਹੇ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ IAS, ਉਹਨਾਂ ਦੀ ਅਗਵਾਈ ਹੇਠ ਸਵੱਛਤਾ ਪਖਵਾੜਾ ਜਿਹੜਾ ਹੈਗਾ, ਉਹ 17/9 ਤੋਂ ਲੈ ਕੇ 2 ਅਕਤੂਬਰ 2024 ਤੱਕ ਜੋ ਮਨਾਇਆ ਜਾ ਰਿਹਾ ਹੈ, ਉਹਦੀ ਸ਼ੁਰੂਆਤ ਕੀਤੀ ਗਈ। ਇਹਦੇ ਵਿੱਚ ਸਾਡੇ ਪਿੰਡਾਂ ਵਿੱਚ ਵੀ ਔਰ ਸ਼ਹਿਰਾਂ ਜੋ ਮਿਊਨਿਸਪਲ ਕਮੇਟੀ ਹੈਗੀਆਂ, ਉਹਦੇ ਵਿੱਚ ਸਾਫ਼ ਸਫਾਈ ਅਭਿਆਨ ਜਿਹੜਾ ਹੈਗਾ, ਉਹ ਅਸੀਂ ਅੱਜ ਸ਼ੁਰੂ ਕੀਤਾ ਹੈ। ਹਰ ਪਿੰਡ ਦੇ ਵਿੱਚ ਜਿੱਥੇ ਕਿਤੇ ਕੋਈ ਕੂੜੇ ਦੀ ਸਮੱਸਿਆ ਹੈ, ਕੂੜਾ ਪਿਆ ਹੈਗਾ, ਉਹਦੀ ਅਸੀਂ ਫੋਟੋਗ੍ਰਾਫਸ ਖਿੱਚ ਕੇ ਉਹਨੂੰ ਅਸੀਂ ਅਪਲੋਡ ਕਰ ਰਹੇ ਹਾਂ ਔਰ ਉਹ ਜਿਹੜੇ 15 ਦਿਨ ਦੇ ਵਿੱਚ ਅਸੀਂ ਉਹਨਾਂ ਦੀ ਸਾਫ਼ ਸਫਾਈ ਕਰਕੇ ਉਹਨਾਂ ਨੂੰ ਅਪਲੋਡ ਕਰਵਾਵਾਂਗੇ। ਔਰ ਇਸੇ ਤਰ੍ਹਾਂ ਸ਼ਹਿਰਾਂ ਦੇ ਵਿੱਚ ਵੀ ਜੋ ਕੂੜੇ ਦੀ ਸਮੱਸਿਆ ਹੈ ਜਾਂ ਹੋਰ ਚੀਜ਼ਾਂ ਹੈ ਜਾਂ ਸਾਫ਼ ਸਫਾਈ ਹੈਗੀ ਹੈ, ਉਹ ਬੜੇ ਵੱਡੇ ਪੱਧਰ 'ਤੇ ਅਸੀਂ ਉਹ ਮੁਹਿੰਮ ਛੇੜੀ ਹੈਗੀ ਹੈ ਔਰ 2 ਅਕਤੂਬਰ ਤੱਕ ਅਸੀਂ ਜਿਹੜਾ ਆਪਣਾ ਜ਼ਿਲ੍ਹਾ ਹੈਗਾ, ਇਹ ਬਿਲਕੁਲ ਸਾਫ਼ ਸੁਥਰਾ, ਸਵੱਛ, ਸੋਹਣਾ ਬਣਾਵਾਂਗੇ। ਇਸ ਮੌਕੇ 'ਤੇ ਸੁਭਾਅ ਸਵੱਛਤਾ ਅਤੇ ਸੰਸਕਾਰ ਸਵੱਛਤਾ ਦਾ ਜਿਹੜਾ ਥੀਮ ਹੈਗਾ, ਉਹ ਅੱਜ DC ਦਫ਼ਤਰ ਦੇ ਵਿੱਚ ਜਾਰੀ ਕੀਤਾ ਗਿਆ ਹੈ। ਨਾਲ ਹੀ ਜੋ ਸਾਡਾ ਜ਼ਿਲ੍ਹਾ ਹੈਗਾ, ਉਹ 'ਚ ਗਰੀਨਰੀ ਜ਼ਿਆਦਾ ਕਰਨ ਵਾਸਤੇ ਅਸੀਂ ਪੌਦੇ ਵੀ ਲਗਾਏ ਹਨ। ਮੈਂ ਇਸ ਦੇ ਨਾਲ ਜਿਹੜੇ ਜ਼ਿਲ੍ਹੇ ਦੇ ਨਿਵਾਸੀ ਹੈ, ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸੇਦਾਰੀ ਪਾਓ ਔਰ ਜਿਹੜਾ ਆਪਣਾ ਸਾਡਾ ਜ਼ਿਲ੍ਹਾ ਹੈਗਾ, ਉਹਨੂੰ ਅਸੀਂ ਹੋਰ ਵਧੀਆ, ਸਾਫ਼ ਸੁਥਰਾ ਔਰ ਸਵੱਛ ਜਿਹੜਾ ਹੈਗਾ ਵਾਤਾਵਰਨ ਪੈਦਾ ਕਰ ਸਕੀਏ। ਧੰਨਵਾਦ।